ਜਿਹੜਾ ਸਟੈਟਸ ਕੈਨੇਡਾ ਜੀ, ਉਹਨੇ ਜਿਹੜੇ ਦਿੱਤੇ ਅਨਐਮਪਲੋਇਮੈਂਟ ਦੇ ਰੇਟਸ ਦਿੱਤੇ ਨੇ, ਬਹੁਤ 6.7% ਹੋ ਗਿਆ ਜੀ ਸਾਡੀ। ਅਸੀਂ ਇਸ ਮਹੀਨੇ ਦੇ ਵਿੱਚ 33,000 ਜੌਬਸ ਲੂਜ਼ ਕੀਤੀਆਂ ਨੇ। ਇੰਸਟੈਡ ਆਫ 10,000 ਐਡ ਕਰਨ ਦੀ ਥਾਂ ਤੇ ਅਸੀਂ 33,000 ਲੂਜ਼ ਕਰ ਗਏ, ਸੋ ਵੀ ਗੋਨ 46,000। ਇੰਨੇ ਲੋਕ ਅਨਐਮਪਲੋਇਮੈਂਟ ਹੋ ਗਏ ਨੇ। ਔਰ ਜਿਹੜੇ ਇਹ ਤਾਂ ਆਹ ਜਿਹੜੇ ਟੈਰਿਫਸ ਆਏ, ਉਹ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ। ਜਿੱਦਾਂ ਟੈਰਿਫ ਅਨਾਉਂਸ ਹੋਏ ਨੇ, ਸਾਡਾ ਵਿੰਡਜ਼ਰ ਦੇ ਵਿੱਚ ਕਾਰਾਂ ਦਾ ਪਲਾਂਟ ਹੈਗਾ ਜੀ, ਉਹ 3600 ਬੰਦਾ ਕੰਮ ਕਰਦਾ ਹੈ। ਉਹਨਾਂ ਨੇ 2 ਹਫ਼ਤੇ ਵਾਸਤੇ ਉਹ ਪਲਾਂਟ ਬੰਦ ਕਰ ਦਿੱਤਾ, ਕਹਿੰਦੇ ਆ 2 ਹਫ਼ਤੇ ਵਾਸਤੇ, ਹੂ ਨੋਜ਼। ਔਰ ਜਿਹੜਾ ਸਾਡਾ ਕਾਰ ਜਿਹੜੀ ਇੰਡਸਟਰੀ ਆ, ਉਹਦੇ ਉੱਤੇ ਜਿੰਨੇ ਬੰਦੇ ਫੈਕਟਰੀ 'ਚ ਕੰਮ ਕਰਦੇ ਆ, ਉਹਦੇ ਪਿੱਛੇ 7 ਕਹਿੰਦੇ ਹੋਰ ਕਰਦੇ ਆ। ਅੱਜ ਮੈਂ ਸੁਣਦਾ ਕਿ ਕਿਸੇ ਨੇ 8 ਕਿਹਾ ਹੈ। ਚਲੋ ਆਪਾਂ 7 ਹੀ ਲਾ ਦਿੰਦੇ ਹਾਂ। ਦੇਖ ਲਓ ਜੀ, 7 ਜਾਂ 21,000 ਉਹ ਹੋ ਗਏ, ਇਹ 24,000 ਇਹ ਹੋ ਗਿਆ, ਜਾਂਦੀ 25,000 ਤੋਂ ਉੱਪਰ ਲੋਕ ਕੱਲੀ ਇਸੇ ਇਫੈਕਟ ਹੋਵੇਗਾ। ਇੰਨੇ ਲੋਕਾਂ ਦੇ ਉੱਤੇ ਇਫੈਕਟ ਹੋਣ ਜਾ ਰਿਹਾ ਇਹ ਟਰੰਪ, ਜਿਹੜਾ ਸਭ ਕੁਝ ਠੀਕ ਠਾਕ ਚੱਲਦਾ ਸੀਗਾ। ਸੋ ਜਿਹੜੀ ਆਹ ਅਨਐਮਪਲੋਇਮੈਂਟ ਆ ਹੁਣ ਇਹਦੇ ਨਾਲ ਠੀਕ ਹੈ, ਸਾਡੀ ਸਰਕਾਰ ਮਿਸਟਰ ਕਾਰਨੀ ਨੇ ਅਨਾਉਂਸਮੈਂਟ ਕੀਤੀਆਂ ਨੇ ਕਿ ਅਸੀਂ ਟੈਰਿਫਸ ਲਾਏ ਨੇ।